ਉਹ ਇੱਕ ਰਤਨ ਕੁਮਾਰ ਨਾਮ ਦੇ ਵਿਅਕਤੀ ਦੇ ਬਠਿੰਡਾ ਦੇ ਰਹਿਣ ਵਾਲੇ ਨੇ। ਉਹਨਾਂ ਨੇ ਕੱਲ੍ਹ ਸਾਨੂੰ ਆ ਕੇ ਇੱਕ ਕੰਪਲੇਂਟ ਕੀਤੀ ਸੀ ਕਿ ਉਸ ਨੂੰ ਇੱਕ ਕਾਲ ਆਈ ਸੀਗੀ ਅਨਨੋਨ ਨੰਬਰ ਤੋਂ ਇੱਕ ਲੇਡੀ ਦੀ। ਉਹਨਾਂ ਨੇ ਕਿਹਾ ਸੀਗਾ ਵੀ ਮੈਂ ਤੁਹਾਨੂੰ ਜਾਣਦੀ ਹਾਂ, ਤੁਸੀਂ ਸਮਾਜ ਸੇਵਾ ਦਾ ਕੰਮ ਕਰਦੇ ਹੋ ਤੇ ਲੋੜਵੰਦਾਂ ਦੀ ਮਦਦ ਕਰਦੇ ਹੋ ਤੇ ਤੁਸੀਂ ਮੇਰੀ ਵੀ ਮਦਦ ਕਰੋ, ਮੈਂ ਤੁਹਾਨੂੰ ਜਾਣਦੀ ਹਾਂ, ਤੁਸੀਂ ਜਿਹੜੇ ਏਰੀਏ 'ਚ ਰਹਿੰਦੇ ਹੋ। ਉਸ ਨੂੰ ਸ਼ਾਇਦ ਲੱਗਿਆ ਵੀ ਮੈਨੂੰ ਜਾਣਦੀ ਹੋਊਗੀ, ਮੇਰੀ ਜਾਣ ਪਛਾਣ ਦੀ ਹੋਊਗੀ, ਪਰ ਉਹ ਉਸ ਨੂੰ ਨਹੀਂ ਪਤਾ ਸੀਗਾ ਵੀ ਉਸ 'ਤੇ ਉਹਨਾਂ ਨੇ ਕੋਈ ਟਰੈਪ ਲਾਇਆ ਹੋਇਆ। ਉਹ ਉਹਦੇ ਕਹਿਣ 'ਤੇ ਲੇਡੀ ਨਾਲ ਉਹਨਾਂ ਨੇ 5-7 ਮਿੰਟ ਗੱਲ ਕੀਤੀ ਫੋਨ 'ਤੇ। ਉਹਨਾਂ ਦੇ ਦੱਸਣ ਮੁਤਾਬਕ ਉਹ ਦੰਗਾ ਪੀੜਤ ਕਲੋਨੀ ਹੈਗੀ ਇੱਧਰ ਫੇਸ 1 ਕੋਲ, ਉੱਥੇ ਚਲੇ ਗਏ ਰਤਨ ਕੁਮਾਰ। ਜਦੋਂ ਉਹ ਗਏ ਉੱਥੇ ਤੇ ਉਹਨਾਂ ਨੇ ਉਹਨਾਂ ਨੂੰ ਘਰੇ ਬੁਲਾ ਲਿਆ ਆਪਦੇ ਕੁਆਟਰ ਦੇ ਵਿੱਚ ਤੇ ਉਹਨੂੰ ਚਾਹ ਪਾਣੀ ਵਾਸਤੇ ਬਿਠਾ ਲਿਆ ਜੀ। ਉੱਥੇ ਇੱਕ ਲੇਡੀ ਪਹਿਲਾਂ ਹੀ ਆਲਰੇਡੀ ਮੌਜੂਦ ਸੀ ਤੇ 5-4 ਮਿੰਟ ਬਾਅਦ ਉੱਥੇ ਇੱਕ ਲੇਡੀ ਤੇ ਇੱਕ ਬੰਦਾ ਆਉਂਦੇ ਨੇ ਜੋ ਕਿ ਵੀਡੀਓਗ੍ਰਾਫੀ ਕਰਨ ਲੱਗ ਪੈਂਦੇ ਨੇ ਉਹਦੀ। ਫਿਰ ਉਹ ਜਿਹੜੇ ਬਾਅਦ ਚੋਂ ਲੇਡੀ ਤੇ ਬੰਦਾ ਆਏ ਸੀਗੇ, ਉਹਨਾਂ ਨੇ ਗੇਟ ਬੰਦ ਕਰ ਲਿਆ ਤੇ ਉਹਨੂੰ ਧਮਕਾਉਣ ਲੱਗ ਗਏ ਵੀ ਤੇਰੀ ਅਸੀਂ ਅਸ਼ਲੀਲ ਵੀਡੀਓ ਬਣਾ ਕੇ ਜਿਹੜਾ ਹੈਗਾ ਉਹ ਵਾਇਰਲ ਕਰਾਂਗੇ, ਤੇਰੀ ਬਦਨਾਮੀ ਕਰਾਂਗੇ, ਤੂੰ ਇਸ ਦੇ ਬਦਲੇ ਸਾਨੂੰ ਪੈਸੇ ਦੇ। ਤੇ ਉਸ ਤੋਂ ਕੁਝ ਤਕਰੀਬਨ ਉਹਦੇ ਦੱਸਣ ਮੁਤਾਬਕ 2 ਲੱਖ ਰੁਪਏ ਦੀ ਮੰਗ ਕੀਤੀ। ਫਿਰ ਉਹਨੇ ਜਦੋਂ ਇਹਨਾਂ ਦੀ ਗੱਲਬਾਤ ਉਹਨਾਂ ਨੇ 5-7 ਮਿੰਟ ਉਹਨੂੰ ਕਰਦੇ ਰਹੇ, ਧਮਕਾਉਂਦੇ ਰਹੇ, ਵੀਡੀਓ ਉਹਦੀ ਬਣਾਉਂਦੇ ਰਹੇ ਜੀ ਉਹ। ਫਿਰ ਇੱਕ ਮੁੰਡਾ ਹੋਰ ਆਉਂਦਾ ਉੱਥੇ ਜੋ ਇਹਨਾਂ ਦੇ ਗੈਂਗ ਦਾ ਮੈਂਬਰ ਸੀਗਾ। ਉਹ ਆ ਕੇ ਉਹਨੂੰ ਕਹਿੰਦਾ ਵੀ ਤੂੰ ਇਹਨਾਂ ਨਾਲ ਸੈਟਿੰਗ ਕਰ ਲੈ। ਤੇ ਉਹ ਕਹਿੰਦਾ ਮੇਰੇ ਕੋਲ ਹੁਣ ਤਾਂ ਪੈਸੇ ਹੈ ਨਹੀਂ, ਮੈਂ ATM ਚੋਂ ਕਢਾ ਕੇ ਦੇ ਦਿੰਦਾ। ਉਹਨੂੰ ਮੋਟਰਸਾਈਕਲ 'ਤੇ ਬਿਠਾ ਕੇ ਜਿਹੜਾ ਪੀੜਤ ਹੈ ਰਤਨ ਕੁਮਾਰ, ਉਹਨੂੰ ਉੱਥੇ ਲੈ ਜਾਂਦਾ ATM 'ਤੇ, ਨਜ਼ਦੀਕ ਜਿਹੜਾ ATM ਹੈ ਉੱਥੇ। ਰਤਨ ਕੁਮਾਰ ਹੈ ਜਿਹੜਾ ਉੱਥੇ ਲੁਕ ਜਾਂਦਾ ਜੀ। ਤੇ ਉਸ ਤੋਂ ਬਾਅਦ ਉਹ ਜਦੋਂ ਮੁੜਦਾ ਨਹੀਂ ਕਾਫੀ ਟਾਈਮ ਵਾਪਸ, ਤੇ ਉਹ ਵੀ ਉੱਥੋਂ ਚਲਾ ਜਾਂਦਾ ਤੇ ਰਤਨ ਕੁਮਾਰ ਸਿੱਧਾ ਸਾਡੇ ਕੋਲੇ ਆਉਂਦਾ ਇੱਥੇ ਤੇ ਉਸਨੇ ਸਾਡੇ ਕੋਲੇ ਜੋ ਬਿਆਨ ਲਿਖਾਇਆ, ਉਸ ਦੇ ਬਿਆਨਾਂ 'ਤੇ 52 ਨੰਬਰ ਮੁਕੱਦਮਾ ਦਰਜ ਕਰਕੇ ਅਸੀਂ ਦਰਜ ਰਜਿਸਟਰ ਕੀਤਾ ਔਰ ਧਾਰਾ 308 ਜਿਮਨ 2, 351 ਜਿਮਨ 2 BNS, ਇਹ ਬਲੈਕਮੇਲਿੰਗ ਦੀ ਧਾਰਾ ਜੀ। ਤੇ ਇਸ ਦੇ ਦੱਸਣ ਮੁਤਾਬਕ ਉਹਨਾਂ ਨੇ ਉਹਦੀ ਮੋਬਾਈਲ ਫੋਨ ਉਹਦਾ ਰਤਨ ਕੁਮਾਰ ਦਾ ਤੇ ਇੱਕ ਸਕੂਟੀ ਸੀ ਉਹਦੀ, ਉਹ ਰੱਖ ਲਈ ਸੀ ਆਪਦੇ ਕੋਲੇ। ਬਾਅਦ ਵਿੱਚ ਅਸੀਂ ਉਹਦੇ ਦੱਸਣ ਮੁਤਾਬਕ ਜਿਹੜਾ ਹੈਗਾ ਆਪਣੀ ਟੀਮ ਨੂੰ ਕੰਮ 'ਤੇ ਲਾਇਆ ਤੇ ਉਹਨਾਂ ਨੇ ਦੋ ਜਿਹੜੇ ਹੈਗੇ ਆ ਉੱਥੇ ਇੱਕ ਲੇਡੀ ਪਰਮਜੀਤ ਕੌਰ ਤੇ ਜਸਵੀਰ ਸਿੰਘ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜੀ। ਪਰਮਜੀਤ ਕੌਰ ਤੇ ਪਹਿਲਾਂ ਵੀ ਇੱਕ 40 ਗ੍ਰਾਮ ਹੈਰੋਇਨ ਦਾ ਮੁਕੱਦਮਾ ਦਰਜ ਹੈ ਤੇ ਜਸਵੀਰ ਸਿੰਘ ਇਹਨੇ ਦੇ ਨਾਲ ਇਹ ਰਿਲੇਸ਼ਨ 'ਚ ਰਹਿੰਦੀ ਸੀ, ਜਿਹੜਾ ਕਿ ਦੇਸੂ ਮਲਕਾਣੇ ਦਾ ਜੀ। ਤੇ ਬਾਕੀ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਤਿੰਨ ਬੰਦੇ ਹੋਰ ਆਏ ਆ, ਜਿਨ੍ਹਾਂ ਨੂੰ ਵੀ ਜਲਦੀ ਰਾਉਂਡ ਅਪ ਕਰ ਲਿਆ ਜਾਊ।
ਤੇ ਟੋਟਲ ਔਰਤਾਂ ਕਿੰਨੀਆਂ ਸੀ ਇਹਦੇ ਵਿੱਚ?
ਦੋ ਗ੍ਰਿਫਤਾਰੀਆਂ ਪੈ ਚੁੱਕੀਆਂ ਜੀ, ਪੰਜ ਬੰਦੇ ਟੋਟਲ ਹੈ। ਤੇ ਇਹਨਾਂ ਨੂੰ ਕੋਈ ਜਿਹੜਾ ਇਹਨਾਂ ਦਾ ਇੱਕ ਬੰਦਾ ਰੱਖਿਆ ਹੋਇਆ ਜਿਹੜਾ ਕਿ ਇਹੋ ਜਿਹੇ ਲੋਕਾਂ ਦੇ ਭੋਲੇ ਭਾਲੇ ਲੋਕਾਂ ਦੇ ਲਾ ਲਓ ਜਾਂ ਜੋ ਵੀ ਆ ਨੰਬਰ ਪ੍ਰੋਵਾਈਡ ਕਰਦਾ, ਤੇ ਉਹਨੂੰ ਵੀ ਅਸੀਂ ਪੁੱਛਗਿੱਛ ਵਿੱਚ ਲੈ ਆਏ ਹਾਂ ਤੇ ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਾਂਗੇ ਜੀ।
ਇਹ ਵੀ ਹਨੀ ਟਰੈਪ ਦੇ ਰਾਹੀਂ ਫਸਾਉਂਦੇ ਆ ਜੀ ਫਿਰ ਇਹ?
ਹਾਂਜੀ, ਹਨੀ ਟਰੈਪ ਦੇ ਰਾਹੀਂ ਫਸਾਉਂਦੇ ਆ ਜੀ ਇਹ। ਜਾਂ ਤਾਂ ਇਹਨਾਂ ਦਾ ਜ਼ਰੀਆ ਇਸ ਕੇਸ 'ਚ ਜਿਵੇਂ ਫੋਨ ਆ, ਡਾਇਰੈਕਟ ਕਾਲ ਹੋ ਗਈ, ਨਹੀਂ ਤਾਂ ਫੇਸਬੁੱਕ ਜਾਂ ਕੋਈ ਹੋਰ ਸੋਸ਼ਲ ਮੀਡੀਆ ਪਲੇਟਫਾਰਮਸ 'ਤੇ ਮੈਸੇਜ ਕਰਕੇ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਫਸਾਉਂਦੇ ਆ ਜੀ।
ਕੋਈ ਇਸ ਦੀ ਜਿਹੜੀ ਵੀਡੀਓ ਬਣਾਈ ਸੀਗੀ, ਉਹ ਤਾਂ ਨਹੀਂ ਕਿਤੇ ਪਾਈ ਉਹਨਾਂ ਨੇ ਸੋਸ਼ਲ ਮੀਡੀਆ ਵਗੈਰਾ ਤੇ?
ਨਹੀਂ ਜੀ, ਉਹ ਪੁਲਿਸ ਨੇ ਤੁਰੰਤ ਐਕਸ਼ਨ ਕੀਤਾ, ਹਾਲੇ ਕਿਤੇ ਪਾਈ ਨਹੀਂ ਹੈਗੀ। ਬਾਕੀ ਇਹਨਾਂ ਦੇ ਮੋਬਾਈਲ ਵਗੈਰਾ ਅਸੀਂ ਜਿਹੜੇ ਹੈਗੇ ਆ ਉਹ ਹਾਲੇ ਫਰੋਲਣੇ ਬਾਕੀ ਹੈ ਜੀ, ਉਹਦੇ ਵਿੱਚ ਹੋ ਗਈ ਜਾਂ ਕੁਛ ਵੀ ਹੈ ਜੀ।
ਤੇ ਤੁਸੀਂ ਜਿਹੜੇ ਦੋ ਦੋਸ਼ੀ ਫੜੇ ਹੈਗੇ ਆ, ਇਹਦਾ ਪੁਲਿਸ ਰਿਮਾਂਡ ਵੀ ਲਓਗੇ ਜੀ?
ਹਾਂਜੀ, ਪੁਲਿਸ ਰਿਮਾਂਡ ਟੀਮ ਲੈਣ ਗਈ ਹੋਈ ਹੈ। ਪੁਲਿਸ ਰਿਮਾਂਡ ਲੈ ਕੇ ਫਿਰ ਜਿਹੜੇ ਵੀ ਜਿੰਨੇ ਵੀ ਇਹਨਾਂ ਦੇ ਵਿੱਚ ਗੈਂਗ ਮੈਂਬਰ ਹੋਏ, ਉਹ ਸਾਰਿਆਂ ਨੂੰ ਗ੍ਰਿਫਤਾਰ ਕੀਤਾ ਜਾਊਗਾ। ਇੱਕ ਇਹਨਾਂ ਦੇ ਪਹਿਲਾਂ ਵੀ ਇੱਕ 2025 ਦੇ ਵਿੱਚ ਥਾਣਾ ਤਲਵੰਡੀ ਸਾਬੋ ਵਿਖੇ ਸੇਮ ਇਹੋ ਜਿਹੇ ਮੈਟਰ ਦਾ ਹੀ ਪਰਚਾ ਦਰਜ ਹੈ ਬਲੈਕਮੇਲਿੰਗ ਦਾ।